ਕਿ ਦਿੜਬੇ ਦੇ ਅੰਦਰ ਕੋਈ ਗੇਟ ਜਿਹੜੇ ਨੇਗੇ, ਯਾਦਗਾਰੀ ਗੇਟ ਨਹੀਂ ਬਣੇ ਹੋਏ। ਸੋ ਤਿੰਨ ਨਵੇਂ ਗੇਟ ਜਿਹੜੇ ਨੇ ਯਾਦਗਾਰੀ ਗੇਟ ਬਣਨਗੇ ਬਾਬਾ ਬੈਰਸੀਆਣਾ ਸਾਹਿਬ ਜੀ ਦੀ ਯਾਦ ਦੇ ਵਿੱਚ, ਹੋਰ ਅ, ਅ, ਸਾਡੇ ਜਿਹੜੇ ਵੱਡੇ ਲੈਜੈਂਡਰੀ ਹੋਏ ਨੇ ਉਹਨਾਂ ਦੀ ਯਾਦ ਦੇ ਵਿੱਚ ਤਿੰਨ ਗੇਟ ਬਣਨਗੇ। ਉਹਨਾਂ ਦੇ ਲਈ ਅਠਾਈ ਲੱਖ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹਦਾ ਚੈੱਕ ਮੈਂ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਜੀ ਨੂੰ ਅ, ਸਿੰਘ ਨੂੰ ਦਿੱਤਾ ਹੈਗਾ ਤਾਂ ਕਿ ਇਹ ਕੰਮ ਕਰਵਾ ਸਕਣ, ਕਿਉਂਕਿ ਇਹ ਮੰਗ ਸੀਗੀ, ਬਾਬਾ ਜੀ ਖੜੇ ਨੇਗੇ, ਇਹਨਾਂ ਨੇ ਕਿਹਾ ਸੀਗਾ ਕਿ ਗੁਰਦੁਆਰਾ ਸਾਹਿਬ ਨੂੰ ਜਾਂਦੇ ਹਾਂ, ਉੱਥੇ ਗੇਟ ਜਿਹੜਾ ਨਹੀਂ ਅੱਛੇ ਤਰੀਕੇ ਦਾ ਬਣਿਆ ਹੋਇਆ ਹੈਗਾ। ਸੋ ਇੱਕ ਮੈਂ ਪਹਿਚਾਣ ਹੁੰਦੀ ਹੈ ਸਾਡੇ ਗੁਰੂਆਂ ਦੀ, ਸਾਡੇ ਵੱਡਿਆਂ ਦੀ। ਸੋ ਉਹਨੂੰ ਮੈਂ- ਮੈਂ ਸਮਝਦਾ ਇਹ ਇੱਕ ਉਪਰਾ ਛੋਟਾ ਜਿਹਾ ਅਸੀਂ ਇੱਕ ਉਪਰਾਲਾ ਕੀਤਾ ਗਾ ਤਾਂ ਕਿ ਗੇਟ ਜਿਹੜੇ ਉਹ ਬਣ ਸਕਣ। ਆਉਣ ਵਾਲੇ ਸਮੇਂ 'ਚ ਹੋਰ ਵੀ ਕਾਫੀ ਸਾਰੀਆਂ ਮੰਗਾਂ ਸਾਰੇ ਐਮਸੀ ਸਾਹਿਬਾਨ ਦੀਆਂ ਨੇ, ਉਹ ਵੀ ਸਾਰੀਆਂ ਪੂਰੀਆਂ ਹੋਣਗੀਆਂ।
ਕੀ ਲੱਗਦਾ ਜੀ, ਦਿੜਬੇ ਦੀ ਦਿੱਖ ਹੈ ਜਿਹੜੀ ਸੁੰਦਰਤਾ ਹੋਰ ਵਧੇਗੀ?
ਬਿਲਕੁਲ, ਇਹ ਜਦੋਂ ਤਿੰਨ ਨਵੇਂ ਗੇਟ ਬਣਨਗੇ ਸੁੰਦਰਤਾ ਵਧੂ, ਜਿੱਥੇ ਨਾਮ ਲਿਖਿਆ ਜਾਊ ਹਰ ਵਿਅਕਤੀ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਅੰਦਰ ਹੀ, ਉਹਨਾਂ ਗੇਟਾਂ ਦੇ ਅੰਦਰ ਹੀ ਆਪਾਂ ਕੈਮਰੇ ਫਿੱਟ ਕਰ ਦੇਵਾਂਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਦੋਂ ਕੋਈ, ਤਾਂ ਉਦੋਂ ਉਸ ਵਿਅਕਤੀ ਦਾ ਜਿਹੜਾ ਕੋਈ ਮੈਂ ਸਮਝਦਾ ਸਮਾਜ ਵਿਰੋਧੀ ਅਨਸਰ ਹੁੰਦਾ, ਉਹ ਵੀ ਜਲਦੀ ਜਿਹੜਾ ਪੁਲਿਸ ਦੇ ਨੈੱਟ 'ਚ ਆ ਜਾਂਦਾ, ਫੜਿਆ ਜਾਂਦਾ ਗਾ।